ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਮੌਜੂਦ ਹਾਂ ਤੇ ਇਸ ਵਕਤ ਤੁਸੀਂ ਵੇਖ ਰਹੇ ਹੋ, ਇਹ ਤਸਵੀਰਾਂ ਫਤਿਹਗੜ੍ਹ ਸਾਹਿਬ ਦੀਆਂ ਨੇ। ਐਤਕੀ ਵਾਰ ਹਰ ਵਾਰ ਨਾਲੋਂ ਸੰਗਤ ਦਾ ਇਕੱਠ ਜਿਹੜਾ ਹੈ ਉਹ ਬਹੁਤ ਵੱਡੀ ਗਿਣਤੀ ਵਿੱਚ ਵਧੇਰੇ ਹੈ ਤੇ ਉਸ ਹਿਸਾਬ ਨਾਲ ਪ੍ਰਬੰਧ ਜਿਹੜੇ ਹੈ ਉਹ ਬਹੁਤ ਸੋਹਣੇ ਕੀਤੇ ਗਏ ਹੈ ਤੇ ਸਾਹਿਬਜ਼ਾਦਿਆਂ ਨੂੰ ਚੇਤੇ ਕਰਕੇ ਹਰ ਇੱਕ ਨੌਜਵਾਨ ਅੱਜ ਲੰਗਰਾਂ ਵਿੱਚ ਸੇਵਾ ਕਰਦਾ ਹੈ। ਫਤਿਹਗੜ੍ਹ ਸਾਹਿਬ ਲੰਗਰਾਂ ਵਿੱਚ ਸੇਵਾ ਕਰਦਾ ਹਰ ਨੌਜਵਾਨ ਇੱਕ ਮਾਣ ਮਹਿਸੂਸ ਕਰਦਾ ਹੈ। ਜਿਵੇਂ ਜੇ ਲੋਕਾਂ ਪ੍ਰਤੀ, ਨੌਜਵਾਨਾਂ ਪ੍ਰਤੀ ਇੱਕ ਗੱਲਾਂ ਫੈਲਾਈਆਂ ਜਾਂਦੀਆਂ ਕਿ ਉੱਥੇ ਤਾਂ ਜੀ ਇਹ ਸ਼ਬਦ ਵਰਤਿਆ ਜਾਂਦਾ ਹੈ, ਮੰਡੀਰ ਹੈ, ਕਿਸ ਤਰ੍ਹਾਂ ਜਾਂਦੀ ਹੈ। ਪਰ ਮੇਰਾ ਅਨੁਭਵ ਕਹਿੰਦਾ ਹੈ ਕਿ ਇਸ ਧਰਤੀ ਦੀ ਵਾਈਬ੍ਰੇਸ਼ਨ ਐਸੀ ਹੈ, ਜਿਹੜਾ ਇਸ ਧਰਤੀ ਤੇ ਇੱਕ ਵਾਰ ਨੌਜਵਾਨ, ਬਜ਼ੁਰਗ, ਬੱਚਾ ਕੋਈ ਚੱਲ ਕੇ ਆ ਜਾਂਦਾ ਹੈ, ਇਹ ਧਰਤੀ ਆਪਣੇ ਵੱਲ ਉਹਨੂੰ ਮੋਹ ਲੈਂਦੀ ਹੈ। ਇੱਥੇ ਇੱਕ ਮੇਲਾ ਜ਼ਰੂਰ ਹੈ, ਪਰ ਇਹ ਉਹ ਮੇਲਾ ਨਹੀਂ ਜਿਹੜਾ ਦੁਨੀਆ ਦਾ ਮੇਲਾ ਹੈ। ਇਹ ਮੇਲਾ ਜੋੜ ਮੇਲਾ ਹੈ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੇ ਵੈਰਾਗ ਪੈਦਾ ਕੀਤਾ ਸੀ ਤੇ ਵੈਰਾਗ ਕੌਮ ਦੇ ਅੰਦਰ ਸ਼ਹਾਦਤਾਂ ਦਾ ਜਜ਼ਬਾ ਜਿਹੜਾ ਉਹ ਭਰਦਾ ਹੁੰਦਾ ਹੈ ਤੇ ਉਹ ਭਰਿਆ ਹੈ, ਜਿਸ ਨਾਲ ਅੱਜ ਸਰਹੰਦ 'ਚ ਬਹੁਤ ਵੱਡੀ ਫਤਿਹਗੜ੍ਹ ਸਾਹਿਬ ਦੀ ਗਿਣਤੀ, ਫਤਿਹਗੜ੍ਹ ਸਾਹਿਬ ਵਿਖੇ ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ ਵਰਗ ਜਿਹੜਾ ਪਹੁੰਚਿਆ ਹੋਇਆ। ਖਾਸ ਕਰਕੇ ਤੁਸੀਂ ਵੇਖ ਸਕਦੇ ਹੋ, ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਵਾਂ ਕਿ ਕਿਸ ਤਰ੍ਹਾਂ ਨੌਜਵਾਨ ਜਿਹੜੇ ਆ ਦੇਖੋ ਸੇਵਾ ਕਰਦੇ ਆ, ਬਹੁਤ ਸੋਹਣੇ ਢੰਗ ਨਾਲ ਜਿਹੜੀ ਉਹ ਸੇਵਾਵਾਂ ਕੀਤੀਆਂ ਜਾਂਦੀਆਂ। ਉੱਪਰ ਜਿੱਥੇ ਤੱਕ ਤੁਸੀਂ ਦੇਖਦੇ ਹੋ, ਆ ਵੇਖੋ ਇੱਧਰ ਲੰਗਰਾਂ ਵਿੱਚ ਬਰਤਨਾਂ ਦੀ ਸੇਵਾ ਹੋ ਰਹੀ ਹੈ। ਜਿਹੜਾ ਫਤਿਹਗੜ੍ਹ ਸਾਹਿਬ ਆ ਕੇ ਦਿਲ ਚਿੱਤ ਲਾ ਕੇ ਸੇਵਾ ਕਰਦਾ ਹੈ, ਦੁਨੀਆ ਉੱਤੇ ਉਹਦੀ ਫਤਿਹ ਹੋ ਜਾਂਦੀ ਹੈ। ਤੇ ਵੇਖੋ ਇੱਧਰ ਕਿ ਐਤਕੀ ਬਹੁਤ ਵੱਡੀ ਗਿਣਤੀ ਵਿੱਚ ਨੌਜਵਾਨ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਪਹੁੰਚੀਆਂ ਹੋਈਆਂ। ਆਪ ਨੂੰ ਵੀ ਬੇਨਤੀ ਹੈ ਕਿ ਜਿਹੜੀ ਸੰਗਤ ਨਹੀਂ ਪਹੁੰਚ ਸਕੀ, ਵੱਧ ਤੋਂ ਵੱਧ ਇਸ ਵੀਡੀਓ ਜ਼ਰੀਏ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰੋ ਅਤੇ ਨਾਲ ਨਾਲ ਹੋ ਸਕੇ ਤਾਂ ਇੱਕ ਵਾਰ, बस एक ही हिंद में तीर्थ है यात्रा के लिए, कटाए बाप ने बच्चे जहाँ खुदा के लिए। ਉਸ ਧਰਤੀ ਤੇ ਨਮਸਕਾਰ ਜ਼ਰੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।